ਔਲੇ ਨੂੰ ਆਪਾਂ ਸਾਰਾ ਸਾਲ ਕਿਹੜੇ ਤਰੀਕਿਆਂ ਨਾਲ ਖਾ ਸਕਦੇ ਹਾਂ। ਅੱਧਾ ਕਿਲੋ ਔਲਿਆਂ ਦਾ ਪਹਿਲਾਂ ਆਪਾਂ ਜੂਸ ਬਣਾ ਲਈਏ। ਇੱਕ ਕੱਪ ਇਹ ਮੈਂ ਪਾਣੀ ਦਾ ਪਾ ਲੈਣਾ, ਜਦੋਂ ਤੱਕ ਕਿ ਇਹ ਅੱਧਾ ਨਾ ਰਹਿ ਜਾਵੇ। ਆਹ ਜੂਸ ਆ ਜਿਹੜਾ ਮੈਂ ਪਹਿਲਾਂ ਬਣਾਇਆ ਹੋਇਆ, ਮਿਸ਼ਰੀ ਦੇ ਨਾਲ ਬਣਾਇਆ ਹੋਇਆ। ਆਪਾਂ ਨੇ ਇਹ ਔਲੇ ਆ ਜਿਹੜੇ ਬਰੀਕ ਬਰੀਕ ਕੱਟ ਲਏ, ਪਾਣੀ ਆ ਪਰਸੈਂਟ ਆ ਜਿਹੜਾ ਸੜ ਗਿਆ, ਚੰਗੀ ਤਰ੍ਹਾਂ ਪੱਕ ਗਏ। ਮਿਸ਼ਰੀ, ਚੀਨੀ, ਜਿੰਨੀ ਔਲਿਆਂ ਦੀ ਮਾਤਰਾ ਹੈ ਓਨੀ ਉਹ ਪਾ ਸਕਦੇ ਆ। ਸ਼ੱਕਰ ਅੱਧਾ ਕਿਲੋ ਤੋਂ ਥੋੜਾ ਹੀ ਘੱਟ ਵਰਤੂੰਗੀ। ਕਾਲੀ ਮਿਰਚ ਪਾ ਲੈਣੀ, ਇੱਕ ਚਮਚ ਆਪਾਂ ਨੇ ਸੌਂਫ ਦਾ ਪਾਊਡਰ। ਬੰਦ ਕਰ ਦੇਣਾ। ਇਹ ਫਰੀਜ਼ ਕਰਿਆ ਹੋਇਆ ਨਿੰਬੂ ਰਸ, ਫੇਰ ਨਹੀਂ ਆਪਾਂ ਨੇ ਇਹਨੂੰ ਬਿਲਕੁਲ ਵੀ ਅੱਗ ਤੇ ਧਰਨਾ। 2 ਸਾਲ ਵੀ ਤੁਸੀਂ ਰੱਖ ਸਕਦੇ ਆ ਐਵੇਂ ਫਰੀਜ਼ ਕਰਕੇ। ਨਮਕ ਆਪਾਂ ਨੇ ਦੋਨਾਂ 'ਚ ਨਹੀਂ ਪਾਇਆ ਹੋਇਆ। ਮਿਸ਼ਰੀ ਵਾਲਾ ਆਪਾਂ ਮੁੱਲ ਤੇ ਲੈਨੇ ਆ ਨਾ, ਇੰਨਾ ਪਿਓਰ ਉਹ ਮਿਲਦਾ ਹੀ ਨਹੀਂ, ਬਹੁਤ ਘੱਟ ਔਲੇ ਪਾਏ ਹੁੰਦੇ ਆ।